ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਵੱਜ ਗਏ ਨੇ ਜੀ ਤਿੰਨ। ਅੱਜ ਆਪਾਂ ਕਰਿਆਗਾ ਬਲੌਗ ਸ਼ੁਰੂ ਹੋਣਾ। ਅੱਜ ਬਲੌਗ ਸ਼ੁਰੂ ਕਰਿਆਗਾ ਤਿੰਨ ਵਜੇ, ਪੰਜ ਕੁ ਮਿੰਟ ਰਹਿ ਗਏ, ਮੱਝਾਂ ਬੰਨਣ ਵਾਲੀਆਂ ਨੇ। ਇੱਧਰ ਪਿਓ ਧੀਆਂ ਨੇ ਕੱਢ ਲਈ ਆ ਗੱਡੀ, ਇਹ ਜਾਂਦੇ ਨੇਗੇ, ਗੁਰਮਨ ਤੇ ਡੈਡੀ ਜਾਂਦੇ ਨੇ, ਉਹਨੂੰ ਲੈਣ ਜਾਂਦੇ ਨੇ ਆਪਣੀ ਪ੍ਰਭਲੀਨ ਨੂੰ ਤੇ ਅਮਾਨਤ ਨੂੰ। ਉਹਨਾਂ ਨੂੰ ਛੁੱਟੀਆਂ ਹੋ ਗਈਆਂ, ਉਹ ਫੋਨ ਕਰੀ ਜਾਂਦੀਆਂ ਨੇ, ਕਈ ਦਿਨ ਹੋ ਗਏ, ਮਾਮੂ ਲੈ ਜਾਓ, ਮਾਮੂ ਲੈ ਜਾਓ। ਤੇ ਉਹਦੀ ਮੰਮੀ ਕਹੀ ਇੱਕ ਦਿਨ ਦੋ ਖੜ ਜਾਓ, ਦੋ ਦਿਨ ਖੜ ਜਾਓ, ਐਂ ਕਰੀ ਗਈ ਆ। ਅੱਜ ਫੋਨ ਕੀਤਾ, ਕਹਿੰਦੀ ਲੈ ਜਾਓ, ਦਵਾਈ ਦਵਾ ਕੇ ਲਿਆਉਣੀ ਸੀ ਉਹਨਾਂ ਨੂੰ। ਤੇ ਜਾਂਦੇ ਨੇਗੇ ਲੈਣ ਕੋਟ ਦੁੰਨੀ ਜਾਂਦੀ ਆ ਭਾਈ ਗੱਡੀ ਆਪਣੀ। ਗਈ ਲੈਣ। ਸਮਾਂ ਇਹ ਬਦਲ ਗਿਆ ਤੇ ਕਿੱਥੇ ਤਾਂ ਧੀਆਂ ਦੀ ਬੇਕਦਰੀ ਸੀ, ਕਿੱਥੇ ਹੁਣ ਧੀਆਂ ਦੀ ਪੈ ਗਈ ਹੈ ਜੀ ਕਦਰ। ਧੀਆਂ ਬਹੁਤ ਘੱਟ ਨੇ, ਧੀਆਂ ਦੀ ਕਦਰ ਪੈ ਗਈ ਆ। ਜਿਹੜਾ ਵੀ ਪਤਾ ਨਹੀਂ ਕੀ ਗੱਲ ਹਨਾ, ਤੇ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ ਸਮਝਦਾ। ਅੱਗੇ ਜੋ ਜੋ ਵੀ ਕਿਸੇ ਦੇ ਧੀ ਹੋ ਜਾਂਦੀ ਹਨਾ, ਐ ਕਹਿ ਜਾਂਦੀ ਪੱਥਰ ਹੋ ਗਿਆ ਹਨਾ। ਤੇ ਇੱਕ ਪੱਥਰ ਹੋਰ ਵੱਜਿਆ ਮੱਥੇ ਹਨਾ। ਹੁਣ ਕਿਵੇਂ ਅਜੀਬ ਜੀ ਗੱਲ ਲੱਗਦੀ ਆ ਵੀ ਪੱਥਰ ਕਹਿਣਾ ਹਨਾ। ਤੇ ਸਮੇਂ ਸਮੇਂ ਦੀ ਗੱਲ ਆ, ਸਮਾਂ ਬਦਲ ਗਿਆ। ਤੇ ਹੁਣ ਰਹਿ ਗਿਆ ਆਪਣਾ ਪੜ੍ਹਾਈਆਂ ਦਾ ਕੰਮ, ਤੇ ਅੱਗੇ ਬੱਚਿਆਂ ਦਾ ਦਾਜ ਇਕੱਠਾ ਕਰਨ ਲੱਗ ਜਾਂਦੀ ਮਾਵਾਂ। ਜਦੋਂ ਜੰਮਦੀਆਂ ਧੀਆਂ ਦਾ ਦਾਜ ਬਣਾਉਣਾ ਹੋ ਜਾਂਦਾ ਵੀ ਇੰਨੇ ਬਿਸਤਰੇ ਕਰਨੇ ਨੇ, ਇੰਨੇ ਭਾਂਡੇ ਕਰਨੇ ਨੇ, ਇੰਨਾ ਸਿਉਣਾ ਪਾਉਣਾ ਹਨਾ। ਹੁਣ ਬਸ ਐ ਹੁੰਦਾ ਵੀ ਬਸ ਆਪਾਂ ਪੜ੍ਹਾਉਣਾ, ਵੀ ਆਹ ਕੋਰਸ ਕਰਾਉਣਾ ਬੱਚੇ ਨੂੰ। ਤੇ ਧੀਆਂ ਦੀ ਕਦਰ ਪੈ ਗਈ ਹੈ, ਧੀਆਂ ਦੀ ਕਦਰ ਕਰਨੀ ਵੀ ਚਾਹੀਦੀ ਹੈ। ਤੇ ਬਹੁਤ ਸਾਰੇ ਕੁਛ ਘਰ ਹਜੇ ਵੀ ਹੋਣਗੇ ਜਿਹੜੇ ਧੀਆਂ ਤੋਂ ਡਰਦੇ ਹੋਣਗੇ ਵੀ ਸਾਡੇ ਧੀ ਨਾ ਹੋ ਜੇ। ਤੇ ਧੀਆਂ ਤਾਂ ਕਰਮ ਵਾਲਿਆਂ ਦੇ ਹੁੰਦੀਆਂ ਨੇ, ਤੇ ਧੀਆਂ ਕਰਮ ਵਾਲਿਆਂ ਦੇ ਹੁੰਦੀਆਂ ਨੇ। ਪਰ ਹੁਣ ਜਿਹੜੀ ਹੁਣ ਹਰ ਇੱਕ ਹੀ ਧੀ ਮੰਗਦਾ ਗਾ, ਕਿਉਂਕਿ ਅੱਜ ਕੱਲ੍ਹ ਮੁੰਡਿਆਂ ਨੂੰ ਸਾਕ ਨਹੀਂ ਹੁੰਦਾ ਹੈਗਾ। ਜੇ ਉਹੀ ਕੁਦਰਤੋਂ ਹੀ ਗੱਲ ਕਰਨ ਲੱਗ ਜਾ ਵੀ ਫਲਾਨਿਆਂ ਦੀ ਕੁੜੀ ਹਨਾ, ਭੱਜ ਕੇ ਬੁੜੀਆਂ ਕੰਨ ਚੱਕਣਗੀਆਂ ਵੀ ਸਾਡੇ ਮੁੰਡੇ ਨੂੰ ਸਾਕ ਕਰਾ ਦੇਗਾ ਕੁੜੀ, ਜੇ ਤੇਰੇ ਹੱਥ 'ਚ ਕੁੜੀ ਹੈਗੀ ਹਨਾ। ਤੇ ਕੁੜੀਆਂ ਦੀ ਇੰਨੀ ਕਦਰ ਪੈ ਗਈ। ਸਾਡਾ ਮੁੰਡਾ, ਮੇਰਾ ਭਤੀਜਾ ਬੈਠਾ, ਮੇਰਾ ਭਾਣਜਾ ਬੈਠਾ, ਸਾਡਾ ਫਲਾਨਾ ਬੈਠਾ ਕੁਮਾਰਾ, ਸਾਡਾ ਧਮਕਾ ਬੈਠਾ ਹਨਾ। ਧੀਆਂ ਦੀ ਕਦਰ ਪੈ ਗਈ ਹੈ। ਸਾਕ ਅੱਗੇ ਧੀਆਂ ਵਾਲੇ ਵਿਚਾਰੇ ਹਨਾ ਚੁੱਪ ਕਰਕੇ ਬੈਠੇ ਰਹਿੰਦੇ, ਹੁਣ ਧੀਆਂ ਵਾਲੇ ਵੀ ਕਹਿ ਦਿੰਦੇ ਨੇ ਸਾਡੇ ਵਰਗੇ ਵੀ ਕੋਈ ਸੋਚ ਨਹੀਂ ਹਨਾ, ਪੜ੍ਹਾਈ ਪੜ੍ਹਾਈ ਦੀ ਸੋਚ ਹੈਗੀ। ਤੇ ਬਾਕੀ ਫਿਰ ਸਮਾਂ ਆਉਂਦਾ ਹੀ ਦੱਸੂਗਾ, ਜਦੋਂ ਆਪਾਂ ਨੇ ਹਜੇ ਕਿਹੜਾ ਵਿਆਹ ਕਰਨਾ, ਪੰਦਰਾਂ ਸਾਲਾਂ ਨੂੰ ਵਿਆਹ ਕਰਾਂਗੇ ਕਿਤੇ, ਵੀ ਉਦੋਂ ਸਮਾਂ ਕਿਵੇਂ ਬਦਲਿਆ ਜਾਊਗਾ। ਹੁਣ ਤਾਂ ਬਹੁਤ ਬਦਲ ਗਿਆ। ਸਾਡੇ ਸੰਗਰੂਰ ਜ਼ਿਲ੍ਹੇ ਤਾਂ ਹੁਣ ਬਹੁਤ ਘਟ ਗਿਆ ਦਾਜ ਦਹੇਜ ਦਾ। ਅੱਗੇ ਕਿੱਲਿਆਂ ਵਾਂਗੂ ਜਿੰਨੇ ਕਿੱਲੇ ਜ਼ਮੀਨ ਦੇ ਹੁੰਦੇ ਹਨਾ, ਓਨੇ ਹੀ ਲੱਖ ਹੁੰਦੇ, ਓਨੇ ਹੀ ਸੋਨੇ ਦੇ ਤੋਲੇ ਹੁੰਦੇ ਹਨਾ। ਤੇ ਹੁਣ ਬਹੁਤ ਫਰਕ ਪੈ ਗਿਆ ਗਾ। ਹੁਣ ਬਸ ਵੱਧ ਤੋਂ ਵੱਧ ਲੈ ਕਹਿ ਦਿੰਦਾ ਵੀ ਸਾਡੀ ਬਰਾਤ ਦੀ ਸੇਵਾ, ਬਰਾਤ ਦੀ ਸੇਵਾ ਵੀ ਚਲ ਹੁਣ ਘੱਟ ਹੋਣੀ ਚਾਹੀਦੀ ਹੈ ਵੀ ਬਰਾਤ ਬਰੂਤ ਵੀ ਹਨਾ, ਪੈਲਸ ਦਾ ਖਰਚਾ ਵੀ ਬਹੁਤ ਇੱਕ ਧੀ ਦੇ ਪਿਓ ਨੂੰ ਹਨਾ ਕਰਨਾ ਔਖਾ ਹੋ ਜਾਂਦਾ। ਜਦੋਂ ਮੈਨੂੰ ਤਾਂ ਲੱਗਦਾ ਇਹ ਵੀ ਸਾਲ ਦੋ ਸਾਲਾਂ ਨੂੰ ਇਹ ਵੀ ਘੱਟ ਜੂਗਾ, ਜਿਹੜੇ ਹਿਸਾਬ ਨਾਲ ਹੁਣ ਕੁੜੀਆਂ ਬਹੁਤ ਘੱਟ ਨੇ। ਮੈਨੂੰ ਤਾਂ ਲੱਗਦਾ ਮੁੰਡੇ ਬਹੁਤ, ਕੁੜੀ ਵਾਲਾ ਤਾਂ ਕੋਈ ਕਹਿੰਦਾ ਨਹੀਂ ਹੈਗਾ ਵੀ ਰਿਸ਼ਤਾ ਕਰਵਾ ਦਿਓ, ਮੁੰਡੇ ਵਾਲੇ ਹੀ ਕਹੀ ਜਾਂਦੇ ਨੇ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਦਿਓ। ਤੇ ਆਪਾਂ ਰਸੋਈ ਦਿੰਦੇ ਹਾਂ ਬੰਦ ਕਰ, ਤੇ ਹੁਣ ਆਪਾਂ ਭਾਂਡੇ ਮਾਂਜਦੇ ਨੇ ਉਹਨਾਂ ਨੂੰ ਆਉਂਦਿਆਂ ਨੂੰ। ਉਹ ਤਾਂ ਬਸ ਗਏ ਤੇ ਆਏ, ਜਾਣ ਆਉਣ ਹੀ ਲੱਗੂਗਾ। ਚਾਹ ਪੀ ਗਏ ਤੇ ਬਾਹਲਾ ਟਾਈਮ ਨਹੀਂ ਲਾਉਂਦੇ ਹੈਗੇ। ਮੈਨੂੰ ਕਹਿੰਦੇ ਤੂੰ ਭਾਂਡੇ ਮਾਂਜ, ਅਸੀਂ ਉਹਨਾਂ ਨੂੰ ਲੈ ਕੇ ਆਉਣੇ ਆਂਗੇ। ਹੁਣ ਤਾਂ ਗੱਡੀ ਦਾ ਕਵਰ ਵੀ ਧੋਣ ਵਾਲਾ ਸੀ, ਜੇ ਧੋ ਲਾਂ ਫਿਰ ਐ ਨਾ ਕਹਿ ਦੇਣ ਗਿੱਲਾ ਕਰ ਦੇਣ, ਸੁੱਕਣਾ ਨਹੀਂ ਹੈਗਾ। ਤਿੰਨ ਵਜੇ ਪਏ ਨੇਗੇ, ਅੱਧਾ ਘੰਟਾ ਧੋਣ ਤੇ ਵੀ ਲੱਗੂ। ਚਲੋ ਜੀ ਆਪਾਂ ਮਿਲਦੇ ਆਂ ਫੇਰ, ਉਹਨਾਂ ਦੇ ਆ ਜਾਣ ਦੇ ਕੁੜੀਆਂ ਚਿੜੀਆਂ ਨੂੰ ਆਪਣੀਆਂ ਨੂੰ, ਫਿਰ ਮਿਲਦੇ ਨੇ। ਮੈਂ ਉਹਨਾਂ ਦੇ ਆਉਂਦਿਆਂ ਨੂੰ ਭੱਜ ਭੱਜ ਕਰ ਲਾਂ ਕੰਮ, ਕਿਉਂਕਿ ਫਿਰ ਤਾਂ ਜਵਾਕ ਕਹਿੰਦੇ ਹੁੰਦੇ ਨੇ ਇੱਕ ਨਿਆਣਾ ਸੌ ਸਿਆਣਾ, ਨਿਆਣੇ ਜਵਾਕ ਹੋਣਗੇ ਚੌੜ ਚੜਿੱਤੀਆਂ ਉਹਨਾਂ ਨਾਲ ਕਰਾਂਗੇ, ਫਿਰ ਮਿਲਾਂਗੇ ਤੁਹਾਨੂੰ। ਲੋ ਜੀ ਆਪਾਂ ਹਨਾ ਡੀਕ ਡੀਕ ਕੇ ਸਾਰੇ ਕੰਮ ਕਰ ਲਏ ਤੇ ਦੋ ਬੱਠਲ ਗੋਹੇ ਦੇ ਰਹਿ ਗਏ ਜਾਂ ਧਾਰਾਂ ਰਹਿ ਗਈਆਂ, ਆਟਾ ਵੀ ਗੁੰਨ ਲਿਆ ਤੇ ਬਾਕੀ ਸਾਰੇ ਕੰਮ ਮੈਂ ਕਰ ਲਏ ਨੇ। ਨਾ ਤਾਂ ਸੁਖਮਨ ਆਈ ਹੈ ਹਜੇ, ਕਿਉਂਕਿ ਪੌਣੇ ਪੰਜ ਹੋ ਗਏ ਤੇ ਸੁਖਮਨ ਵੀ ਨਹੀਂ ਆਈ, ਕੁੜੀਆਂ ਨੂੰ ਲੈ ਕੇ ਵੀ ਨਹੀਂ ਆਏ, ਲੈਣ ਗਏ ਹੋਏ ਨੇ। ਦੇਖੋ ਹਨਾ ਗੱਲੀ ਲਾ ਕੇ ਹੋਣਗੇ, ਮਾਸੀ ਬਿਮਾਰ ਆ ਵਿਚਾਰੀ, ਉਹਨਾਂ ਨਾਲ ਗੱਲੀ ਲੱਗ ਗਏ ਹਨਾ। ਤੇ ਡਿੱਕੀ ਜਾਂਦੀ ਹਾਂ, ਨਾ ਤਾਂ ਮੈਂ ਧਾਰ ਚੋਣ ਜੋਗਰੀ ਹੈ ਨਾ, ਦੋ ਬੱਠਲੀ ਨੇ ਗੋਹੇ ਦੇ, ਤੇ ਮੈਂ ਕਿਹਾ ਉਧਰ ਫਿਰ ਗੱਡੀ ਤੋਂ ਮੱਝਾਂ ਡਰਦੀਆਂ ਨੇ, ਉਹਨਾਂ ਨੇ ਖੜਕਾ ਦੜਕਾ ਕਰਨਾ ਆ ਕੇ ਖੜਕੇ 'ਚ। ਸਾਡੀ ਇੱਕ ਮੱਝ ਤਾਂ ਬਾਹਲੀ ਡਰਦੀ ਆ, ਜੇ ਕੋਈ ਉੱਚੀ ਬੋਲ ਪਊ ਤਾਂ ਵੀ ਡਰਦੀ ਹੈਗੀ। ਵੈਸੇ ਵੀ ਖੜੀ ਧਣਕ ਜਾਂਦੀ ਆ ਬਿਨ ਧਾਰ ਤੋਂ, ਜੇ ਹਾਂ, ਉਹ ਵੀ ਖੜੀ ਰਹੇ, ਕੋਈ ਖੜਕਾ ਕਰਦੇ ਆਏ ਨਾ, ਬੈਠੀ ਹੈ ਤਾਂ ਤਾਂ ਜਰਕ ਦਿਨ ਖੜੀ ਹੋ ਜੀ, ਖੜੀ ਹੈ ਤਾਂ ਪਤਾ ਨਹੀਂ ਕਿਉਂ ਇੱਕ ਦਿਨ ਸਾਰੀ ਹੱਲੂਗੀ, ਵੀ ਡਰਦੀ, ਵੀ ਡਰ ਜੇ ਵਾਧਾ ਡਰਦੀ। ਮੈਂ ਹੋਰ ਨਾ ਪਰਸੋਂ ਸਰਦਾਰ ਜੀ ਪਤਾ ਨਹੀਂ ਕਿੱਥੋਂ ਆਏ, ਹਾਂ ਨਾ ਜਿੱਦਣ ਆਨੰਦਪੁਰ ਤੋਂ ਆਏ ਨੇ, ਬਾਲਟੀ 'ਚ ਲੱਤ ਧਰ ਲਈ, ਡਰ ਗਈ। ਉਧਰੋਂ ਗੱਡੀ ਆ ਗਈ, ਮੈਂ ਮੱਝ ਥੱਲੇ ਬੈਠੀ ਸੀਗੀ, ਬਾਲਟੀ ਦੁੱਧ ਵਾਲੀ 'ਚ ਲੱਤ ਧਰ ਲਈ, ਡਰਦੀ ਵਾਲਾ ਹੈਗੀ। ਊਂ ਨਹੀਂ ਹਲਦੀ, ਡਰਦੀ ਹੈਗੀ, ਪਤਾ ਨਹੀਂ ਕਾਹਤੋਂ ਡਰਦੀ ਹੈ ਇੰਨਾ। ਜਦੋਂ ਸੂਈ ਸੀ ਬਸ ਉਦੋਂ ਕੱਟਰੂ ਭੁੱਲ ਗਈ ਤੀ, ਉਦੋਂ ਦੀ ਪਤਾ ਨਹੀਂ ਕਿਉਂ ਡਰਨ ਜੇ ਲੱਗ ਗਈ। ਬਸ ਹੈ ਤਾਈਆਂ ਨਹੀਂ ਹੈਗੀਆਂ। ਦੇਖੋ ਬਾਲ ਪਰਿਵਾਰ ਕਦੋਂ ਆਊਗਾ। ਹੋਰ ਬੀਬੀ ਠੀਕ ਸੀ? ਹੈਂ?
ਹਾਂਜੀ।
ਇੱਧਰ ਬਹਿ ਪੁੱਤ, ਪਾਣੀ ਲੈ ਕੇ ਆਵਾਂ, ਪਾਣੀ ਪੀਏਗਾ? ਹੈ ਹੈ ਮਾਮੂ ਨੂੰ ਉਡੀਕਦੇ ਸੀ ਹੈ?
ਹੂੰ।
ਹੂੰ ਹੁਣ ਉਹ ਵੱਡਾ ਕਮਰਾ ਬਣਾਤਾ, ਉੱਥੇ ਧੁੱਪ ਨਹੀਂ ਆਇਆ ਕਰੂ, ਖੇਡੀ ਜਾਇਆ ਕਰੂ, ਠੀਕ ਆ? ਉਹ ਖੇਡਣ ਖਾਤਰ ਹੀ ਬਣਾਇਆ, ਠੀਕ ਆ? ਦੇਖਿਆ ਹੀ ਕਾਲੀ ਹੋ ਗਈ ਮਾਨ ਤਨ ਗਰਮੀ ਚ, ਗਰਮੀ ਆ ਗਈ।
ਹੂੰ।
ਕੀ ਪੇਪਰ ਵਧੀਆ ਹੋ ਗਿਆ ਪੁੱਤ?
ਹਾਂਜੀ।
ਉਹਨੂੰ ਤੇ ਲਿਆਉਂਦੇ ਗੁਰੂ ਆਦਰ ਸਿੰਘ ਨੂੰ।
ਉਹ ਫਿਰ ਬੀਬੀ ਕਰਕੇ ਨਹੀਂ।
ਕਿਵੇਂ ਮਾਸੀ ਠੀਕ ਹੈ?
ਹਾਂਜੀ, ਹੁਣ ਤਾਂ ਆਪੇ ਤੁਰ ਵੀ ਲੈਂਦੀ।
ਤਰਪਾਂ ਦੀ ਆਪੇ। ਚਲੋ ਮਾਸੀ ਠੀਕ, ਬਾਲੀ ਬਿਮਾਰ ਹੋ ਗਈ ਸੀ ਵਿਚਾਰੀ, ਬਲੱਡ ਵੱਧ ਗਿਆ ਸੀਗਾ। ਬੜੀ ਨੀ ਮੈਂ ਤਪੜੀ ਨੀ ਤਪੜੀ ਆਹ ਸੈਂਡਲ ਹੋਏ ਲਈ ਬੈਠਾ ਜਿਹੜਾ ਉਹ ਲਿਆਇਆ ਸੀ ਮਾਮੂ ਪਵਾ ਕੇ।
ਆਲੇ ਮੈਂ ਵੀ।
ਆ ਪੀੜੇ ਨਹੀਂ ਹੋਏ ਤੁਹਾਡੇ ਲੱਸੇ ਜੀ। ਹੁਣ ਕੀ ਖਾਏਂਗੇ? ਹੂੰ ਸੇਵੀਆਂ ਦੁੱਧ ਚ?
ਹੂੰ। ਹੂੰ।
ਹੂੰ ਖਾ ਲੇਂਗੀ ਦੁੱਧ ਵਾਲੀ ਸੇਵੀਆਂ? ਬਣਾ ਕੇ ਦੇ। ਹੂੰ ਬਣਾਉਣੇ ਹੈਂ। ਆ ਕੱਪੜੇ ਹੁਣੀ ਧੋ ਕੇ ਸੁੱਕਣੇ ਪਾਏ ਨੇ ਤੁਹਾਡੇ ਗਿਆ ਬਾਅਦ ਦੇਖ ਲਓ। ਹੈ ਨੀ ਕਿੱਥੇ ਧਰਤੀ?
ਕੱਪੜਿਆਂ 'ਚ।
ਮਸ਼ੀਨ 'ਚ ਮੈਂ ਤਾਂ ਹਜੇ ਪਾਣੀ ਵੀ ਨਹੀਂ ਕੱਢਿਆ, ਦੇਖਿਆ। ਇਹਨੂੰ ਖੰਡਿਆ ਤਾਂ ਜਾਂਦੇ ਇਕੱਠੇ ਕਰ ਗਏ ਸਮਾਨ। ਪਾਈ ਵੀ ਤੀ ਕੱਪੜਿਆਂ 'ਚ। ਹਾਂ ਪੁੱਤ ਜੀ। ਹੂੰ ਨਹੀਂ ਤਾਂ ਐਂ ਲੱਗਦਾ ਬੁਖਾਰ ਹੁੰਦਾ, ਕੋਈ ਲੱਗਦਾ ਬੁਖਾਰ ਹੈ।
ਦਵਾਈ ਲੈ ਕੇ ਆਈ ਆ। ਕਹਿੰਦੀ ਜਾਊਂਗੀ ਤਾਂ ਹੈਗੀ, ਪਰ ਦਵਾਈ ਲਵਾ ਰਹੇ ਹੋ।
ਚੱਲ ਹੁਣ ਜੀ ਲਾ ਦੀ, ਖੇਡ ਲਈ, ਚੰਗਾ ਲੱਗੂ ਜੀ, ਠੀਕ ਹੈ ਨਾ?
ਹੂੰ।
ਠੀਕ ਆ।
ਡੈਡੀ ਕਹਿੰਦਾ ਸੀ, ਡੈਡੀ ਕਹਿੰਦਾ ਸੀ ਅੱਜ
ਦੂਸਰੀ ਦੀਦੀ ਵੀ ਆਉਣ ਵਾਲੀ ਹੋਊ।
ਹੂੰ
ਤੂੰ ਨਾਨੀ ਕੋਲੇ ਜਾਂਦਾ, ਫਿਰ ਪੁੱਤ ਤੇਰਾ ਨਾ ਜੀ ਨਹੀਂ ਲੱਗਦਾ।
ਹੂੰ ਹੂੰ
ਕੋਈ ਗੱਲ ਨਹੀਂ।
ਪੁੱਤ ਤੇਰਾ ਜੀ ਨਹੀਂ ਲੱਗਣਾ, ਨਾਨੀ ਕੋਲ ਜਾਣਾ ਹੈ ਕਹਿੰਦਾ ਸੀ।
ਹੂੰ।
ਅੱਛਾ, ਕਿਆ ਜੀ ਲੱਗ ਜੂ ਮੇਰਾ ਹਨਾ?
ਨਹੀਂ, ਇਹਦਾ ਨਹੀਂ, ਡੈਡੀ ਆਪ ਕਹਿੰਦੇ ਮੇਰਾ ਜੀ ਨਹੀਂ ਲੱਗਣਾ।
ਹਾਂ। ਅੱਛਾ, ਤੇ ਡੈਡੀ ਦਾ ਜੀ ਨਹੀਂ ਲੱਗਣਾ, ਜੀ ਨਹੀਂ ਲੱਗਣਾ ਮੇਰੇ ਡੈਡੀ ਦਾ ਕਹਿੰਦੀ। ਅੱਛਾ ਲੈ ਖੇਡ ਲਓ ਫਿਰ, ਮੈਂ ਹੁਣ ਧਾਰਾਂ ਕੱਢ ਕੇ ਬਣਾ ਕੇ ਦੂੰ ਸੇਵੀਆਂ, ਚੰਗਾ? ਤਾਂ ਦੁੱਧ ਚੋ ਲਿਆ ਮੈਂ, ਖਾ ਵੀ ਨਹੀਂ ਹਨਾ? ਉਹ ਹੋਰ ਕੁਝ ਖਾਣਾ ਹੈ?
ਨੱਚੀ ਨਾ ਨਾਲ ਗੋਰੀ ਲਹਿੰਗੇ ਤੇ ਸਰਾ ਵਡੋਲ ਦੂੰ। ਚਾਹ ਪਿਆ ਸੁਖਮਨ ਗੁਰਮਨ ਇਹਨਾਂ ਨੂੰ, ਤੇਜ਼ ਦੀ ਪੱਤੀ ਵਾਲੀ ਚਾਹ ਕਰੀਏ ਇਹਨੂੰ, ਇਹਨੂੰ ਬੁਖਾਰ ਹੋਇਆ ਪਿਆ, ਤੇਜ਼ ਦੀ ਪੱਤੀ ਪਾ ਕੇ। ਇੱਧਰ ਤਰਿਆ ਹੋਇਆ ਜੀ ਦੁੱਧ ਆਪਣਾ, ਦੁੱਧ ਚ ਪਾਵਾਂਗੇ ਆਪਾਂ ਇੰਨੀਆਂ ਕੁ ਸੇਵੀਆਂ, ਬਾਹਲੀਆਂ ਕੋਈ ਖਾਂਦਾ ਨਹੀਂ ਹੈਗਾ ਮਿੱਠਾ, ਸਾਰਾ ਸਿਆਲੀ ਹੋ ਗਿਆ ਮਿੱਠਾ ਖਾਂਦੇ ਨੇ, ਉਹ ਜਵਾਕ ਖਾ ਲੈਂਦੇ ਨੇ ਵਧੀਆ, ਇਹ ਖਾ ਲੈਣਗੇ, ਸਾਰਿਆਂ ਨੂੰ ਨੀ ਮੁੱਕਦੀਆਂ ਇਹ ਤਾਂ। ਦੁੱਧ ਹੋਰ ਪਾ ਲਾਂਗੇ ਫਿਰ, ਮੈਂ ਕਿਹਾ ਬਾਹਲਾ ਨਿਕਲ ਹੀ ਜਾਊਗਾ, ਆ ਜਾਣ ਦੁੱਧ ਨੂੰ ਬਾਹਲੀ। ਚਾਹ ਲੈ ਗਈ ਮਨਵਾਈ ਦੀ ਚੱਕ ਕੇ ਆਪਣੀ ਪ੍ਰਭਲੀਨ ਦੀ। ਇਹ ਲੈ ਪ੍ਰਭਲੀਨ, ਇਹਦਾ ਹੌਲਾ ਜਿਹਾ ਕਮੀਜ਼ ਕੱਢ ਪੁੱਤ। ਲੋ ਜੀ, ਆਪਾਂ ਇੰਨਾ ਕੁ ਗੁੰਨ ਲੈਣਾ ਆਟਾ ਤੇ ਸੇਵੀਆਂ ਧਰ ਰੱਖੀਆਂ ਨੇ ਇੱਧਰ, ਤੇ ਫਿਰ ਮੈਂ ਧਾਰ ਕੱਢੂੰਗੀ। ਦੋ ਮੱਝਾਂ ਦੀਆਂ ਧਾਰਾਂ ਹੀ ਨੇ, ਵੀਹ ਮਿੰਟਾਂ 'ਚ ਕੱਢ ਲੂੰ ਧਾਰਾਂ ਤਾਂ। ਆਟਾ ਗੁੰਨ ਜਾਣੀਆਂ ਗੀ, ਸੇਵੀਆਂ ਬਣਾ ਜਾਂਦੀਆਂ ਤੇ ਧਾਰਾਂ ਕੱਢਦੇ ਕੱਢਦੇ ਛੇ ਵੱਜ ਜਾਣਗੇ। ਤੇ ਫਿਰ ਜੇ ਦਸ ਕੁ ਰੋਟੀਆਂ ਸੀਗੀਆਂ, ਦਸ ਬਾਰਾਂ ਪੱਕਣੀਆਂ, ਪਕਾ ਕੇ ਨਹੀਂ ਔਰ ਉਹਨੂੰ ਸੇਵੀਆਂ ਠੰਡੀਆਂ ਹੋ ਜਾਣਗੀਆਂ। ਮੈਂ ਤਾਂ ਕਰਕੇ ਪਹਿਲਾਂ ਬਣਾ ਗਈ, ਮੇਰੇ ਧਾਰਾਂ ਚੁਣ ਚੁਣ ਠੰਡੀਆਂ ਹੋ ਜਾਣਗੀਆਂ, ਫਿਰ ਜਵਾਕਾਂ ਨੂੰ ਖਵਾਈਆਂ ਜਾਣਗੀਆਂ। ਬਸ ਹੁਣ ਤਾਂ ਆਟਾ ਨਹੀਂ ਮੁੱਕਣਾ। ਮੈਂ ਸੁਖਮਨ ਤਾਂ ਬਣਾ ਕੇ ਸੇਵੀਆਂ ਹੀ ਖਾ ਲੂਗੀ, ਉਹਨੂੰ ਭੁੱਖ ਭੁੱਖ ਕਰਦੀ ਹੈ। ਸਵਾ ਪੰਜ ਹੋ ਗਏ।
ਹੂੰ, ਬੈੱਡ ਤੇ ਪਿਆ।
ਭੂਆ ਨੇ ਬਣਾ ਲਈ ਸੀ ਸਬਜ਼ੀ ਸੁਬਜੀ ਕਿ ਬਣਾਉਣੀ?
ਪਤਾ ਨਹੀਂ, ਪਤਾ ਨਹੀਂ।
ਹਾਂ,
ਮੈਂ ਕਿਹਾ
ਜਾਂਦੇ ਨੂੰ ਕੀ ਕਰਦੀ?
ਅੰਦਰ ਬੈਠੀ ਸੀ, ਗੁਰਾਦਰ ਸੁੱਤਾ ਪਿਆ ਸੀ।
ਚੱਲ ਨਾ ਗੇਮ ਸ਼ੁਰੂ ਕਰੀਏ।
ਹਾਂ ਪੁੱਤ, ਮਾੜਾ ਜਿਹਾ ਕਰ ਲਈ ਆਪਾਂ ਉਧਰ ਮੱਝਾਂ ਬੰਨਿਆ ਜੀ।
ਠੀਕ ਆ।
ਲਓ ਜੀ, ਆਪਾਂ ਧਾਰਾਂ ਚੋ ਲੀਆਂ ਤੇ ਦੁੱਧ ਦਿੱਤਾ ਧਰ ਦਿੱਤਾ ਗਾ, ਤੇ ਬੈਠ ਕੇ ਖਾ ਲਾ ਪੁੱਤ। ਹੈਂ, ਬੈਠ ਕੇ ਖਾ ਲਾ।
ਹੂੰ।
ਨਾ ਉਹਨੂੰ ਖਵਾ ਦੇ ਭੈਣ ਨੂੰ।
ਖਾਂਦੀ ਨਹੀਂ।
ਆਹ ਬਾਲਟੀ ਧੋ ਕੇ ਦੁੱਧ ਕੋਲੇ ਖਾਦੀ ਚੰਗਾ, ਉਹ ਤਾਂ ਨਿਕਲਦਾ ਤਾਂ ਖਾਣੂ ਆ ਹਜੇ।
ਮੈਂ ਨਹੀਂ ਖਾਂਦੀ।
ਤੇ
ਆ ਵੀ ਖੇਡੀਏ ਗੇਮ ਸ਼ੁਰੂ ਕਰੀਏ ਗੇਮ।
ਗੇਮ ਸ਼ੁਰੂ ਕਰੀਏ। ਕਿਹੜੀ ਗੇਮ ਕਹਿੰਦੀ? ਚਿੜੀ ਉੱਡਾ
ਪਤਾ ਨਹੀਂ ਕਿਹੜੀ ਚਾਹੀਦੀ ਹੈ।
ਹੈਂ, ਕਿਹੜੀ ਗੇਮ ਖੇਡੂਗੀ? ਲੋ ਜੀ, ਆਪਾਂ ਨੇ ਤਾਂ ਪੱਖੇ ਲਾ ਕੇ ਕੱਢ ਦਿਆਂਗੇ, ਗਰਮੀ ਹੋ ਗਈ। ਪੱਖੇ ਕਰ ਦਾਂਗੇ ਆਪਾਂ ਬੰਦ, ਮੱਝਾਂ ਬਾਹਰ ਬੰਨ ਲਾਂਗੇ।
ਤੜਕੇ ਚਾਰ ਵਜੇ ਬੰਨਾਂਗੇ ਮੱਝਾਂ ਹੁਣ ਕੱਖਾਂ ਤੇ, ਸਰਦਾਰ ਜੀ ਪਾ ਦੇਣਗੇ ਆ ਕੇ ਕੱਖ। ਪਤਾ ਬੰਨਦਾ ਮੈਂ ਗੋਹਾ ਗੋਹਾ ਚੱਕ ਕੇ ਆਪਾਂ ਨੂੰ ਮਾਂਜਾ ਤਾਂ ਮੈਂ ਤੜਕੀ ਮਾਰਦੀ ਹੁੰਦੀ ਹਾਂ, ਸਾਰਾ ਸਾਡੇ ਗੋਹਾ ਚੱਕ ਦਾਂਗੇ। ਹਜੇ ਵੇਲੇ ਕੱਲਾ ਕੱਲਾ ਸੋਚਿਆ ਹੁੰਦਾ, ਇੱਕ ਟਾਈਮ ਹੀ ਸੰਭਰਦੀ ਹੁੰਦੀ ਆ। ਕੱਖ ਤਾਂ ਇਹਦੇ ਮੂਹਰੇ ਹੀ ਪਏ ਨੇ, ਇੱਕ ਜਦੋਂ ਇੱਕ ਨੂੰ ਹੀ ਪਾਉਣੇ ਪੈਣਗੇ ਕੱਖ। ਹਾਏ ਹਾਏ, ਕਿੱਧਰ ਆਉਣੀ ਹੈ? ਹਾਏ, ਦੇਖਾ, ਹਾਥੀ ਦਾ ਲੋਟ ਹੀ ਨਹੀਂ ਆਉਂਦਾ। ਹਾਏ ਹਾਥੀ ਗੁਰਮਨ ਇਹ ਤੈਨੂੰ ਕੀ ਕਹਿੰਦੀ ਆ, ਖੜੀ ਰਹਿਣ ਦੇ, ਉਹ ਜਾਂਦੇ ਆ ਟੱਕਰ ਲੈ ਕੇ। ਹੁਣ ਹੁਣ ਐ ਹੋ ਗਿਆ, ਛੇਤੀ ਆ ਜੇ ਛੋਟੀ ਨੂੰ। ਆ ਜਾ। ਚੱਲ ਸੁੱਖ, ਮੈਂ ਤਵਾ ਤੂੰ ਧੋ ਕੇ ਧਰ ਪੁੱਤ, ਰੋਟੀ ਲਾ ਹਮ।
ਨਵੀਂ ਗੇਮ ਕੱਢਦੀ ਆ ਹੁਣ ਇਹ।
ਨਵੀਂ ਗੇਮ ਤੇਰੇ ਵਾਲੀ ਗੇਮ ਨਹੀਂ ਮੈਨੂੰ ਆਉਂਦੀ, ਮੇਰੇ ਬਚਪਨ ਦੀ ਖੇਡ ਮੇਰੇ ਯਾਦ ਆ ਗਈ। ਤੇ ਹੁਣ ਆਏ ਆਏ
ਨਹੀਂ, ਆਏ ਕਰੋ, ਆਏ ਕਰੋ।
ਕਰ ਲੋ ਐਵੇਂ।
ਚੱਲ ਆਏ ਕਰ ਲੋ ਲੈ।
ਨਹੀਂ, ਆਏ ਕਰੋ ਦੀਦੀ, ਰੱਖੋ ਇੱਥੇ।
ਕਿਵੇਂ ਸਾਰੇ ਹੁਣ ਮਗਰ ਲਾਈ ਬੈਠੇ ਸਭ ਆਏ ਤੇਰੇ ਅੱਸੇ ਆਏ।
ਐਵੇਂ।
ਹਾਂ ਭਾਈ, ਬਚਪਨ ਚ ਆਏ ਵੀ ਕੁਝ ਕਰਦੇ ਹੁੰਦੇ ਸੀ।
ਇੱਕ ਮੀਨੀ ਇੱਕ ਮੱਖੀ ਆਈ ਵੇਖਣਾ ਬਾੜੇ ਖਾ ਗਈ ਮੱਖੀ।
ਆਏ ਫੜ ਲਈ ਕਿਹੜੀ ਮੱਖੀ ਫੜ ਲਈ ਤੇਰੇ? ਤਿੰਨ ਚਾਰ ਫੜ ਲੀਆਂ। ਲੈ ਹੁਣ ਭਾਈ ਆਏ ਖੇਡੋ।
ਨਹੀਂ, ਆ ਮੈਂ ਸਾਡੇ ਵਾਲੀ, ਮੈਂ ਸਾਡੇ ਵਾਲੀ।
ਹਾਂ ਚੱਲ ਆ ਤੇ ਉਹ ਬਾਰੀ ਕਰ ਲੈ, ਲੈ ਧਰ ਲੈ ਬਰਾਬਰੀ ਨਾ।
ਨਹੀਂ, ਆਈ ਨਹੀਂ ਆਈ।
ਹਾਂ ਅੱਛਾ ਮੈਂ ਕਰਾਂ।
ਐ ਹੁਣ ਐਵੇਂ ਤੁਸੀਂ ਹੋਰ
ਅੱਛਾ ਲੈ ਅੱਛਾ ਤੇ ਆ ਫੜ ਲਈ ਮੱਖੀ।
ਚਲੋ। ਨਹੀਂ, ਆਈ ਕਰੋ। ਇੱਕ ਮੀਨੀ ਇੱਕ ਮੱਖੀ ਆਈ।
ਬੋਲੋ ਵੀ।
ਆ ਮੈਂ ਬੋਲੂ ਫਿਰ ਆਏ ਧਰੂ, ਫਿਰ ਆਏ ਧਰੂ ਹੱਥ। ਇੰਗਣ ਮੀ ਲੈ ਕਰ ਦੋ ਹੱਥ।
ਉਂਗਲੀ ਥੱਲੇ ਕਰ।
ਚੱਲ ਇੰਗਣ ਮਿੰਗਣ ਤਲੀ ਤਲਿੰਗਣ ਤਾਰਾ ਪੀਰਾ ਡੱਕਰਾ ਗੁੜ ਖਾਵਾਂ ਬੇਲ ਬਦਾਮਾਂ ਮੂਲੀ ਪੱਤਰਾ ਪੱਤਰਾਂ ਵਾਲੇ ਘੋੜੇ ਆਏ, ਹੱਥ ਕਤਾੜੀ ਪੈਰ ਕਤਾੜੀ ਵਾਲਿਆ ਤੇਰੀ ਬਾਰੀ। ਆਏ ਹੱਥ ਕਰ ਲੈ
ਤੂੰ ਤਾਂ ਐਵੇਂ ਰੱਖ।
ਤੇਰੇ ਤੂੰ ਤਾਂ ਹੀ ਰੱਖ। ਇੰਗਣ ਮਿੰਗਣ ਤਲੀ ਤਲਿੰਗਣ ਤਾਰਾ ਪੀਰਾ ਡੱਕਰਾ ਗੁੜ ਖਾਵਾਂ ਬੇਲ ਬਦਾਮਾਂ ਮੂਲੀ ਪੱਤਰਾ ਪੱਤਰਾਂ ਵਾਲੇ ਘੋੜੇ, ਹੱਥ ਕਤਾੜੀ ਪੈਰ ਕਤਾੜੀ ਨਿਕਲ ਵਾਲਿਆ ਤੇਰੀ ਬਾਰੀ। ਤੂੰ ਵੀ ਐ ਕਰ ਲੈ ਹੁਣ।
ਇੰਗਣ ਮਿੰਗਣ ਤਲੀ ਤਲਿੰਗਣ ਤਾਰਾ ਪੀਰਾ ਡੱਕਰਾ ਗੁੜ ਖਾਵਾਂ ਬੇਲ ਵਧਾਵਾਂ ਮੂਲੀ ਪੱਤਰਾ ਪੱਤਰਾਂ ਵਾਲੇ ਘੋੜੇ ਆਏ, ਹੱਥ ਕਤਾੜੀ ਪੈਰ ਕਤਾੜੀ ਨਿਕਲ ਬਾਲਿਆ ਤੇਰੀ ਵਾਰੀ। ਇੰਗਣ ਮਿੰਗਣ ਤਲੀ ਤਲਿੰਗਣ ਤਾਰਾ ਪੀਰਾ ਡੱਕਰਾ ਗੁੜ ਖਾਵਾਂ ਬੇਲ ਵਧਾਵਾਂ ਮੂਲੀ ਪੱਤਰਾ ਪੱਤਰਾਂ ਵਾਲੇ ਆਏ, ਹੱਥ ਕਤਾੜੀ ਪੈਰ ਕਤਾੜੀ ਨਿਕਲ ਬਾਲਿਆ ਤੇਰੀ ਵਾਰੀ। ਇੰਗਣ ਮਿੰਗਣ ਤਲੀ ਤਲਿੰਗਣ ਤਾਰਾ ਪੀਰਾ ਡੱਕਰਾ ਗੁੜ ਖਾਵਾਂ ਬੇਲ ਵਧਾਵਾਂ ਮੂਲੀ ਪੱਤਰਾ ਪੱਤਰਾਂ ਵਾਲੇ ਘੋੜੇ ਆਏ, ਹੱਥ ਕਤਾੜੀ ਪੈਰ ਕਤਾੜੀ ਨਿਕਲ ਬਾਲਿਆ ਤੇਰੀ ਵਾਰੀ। ਲੁਕੋ ਹੱਥ ਹੁਣ ਤੂੰ, ਜਿੰਨੇ ਹੱਥ ਤੇਰੇ ਤੱਤੇ ਹੋਣਗੇ ਉਹਨੇ ਤੂੰ ਸਾਰੀਆਂ ਨੂੰ ਛਿੱਤਰ ਲਾਏਗੀ ਜੇ ਤੇਰੇ ਕੱਲੀ ਦਾ ਨਿਕਲਿਆ ਹੱਥ। ਇੰਗਣ ਮਿੰਗਣ ਤਲੀ ਤਲਿੰਗਣ ਤਾਰਾ ਪੀਰਾ ਡੱਕਰਾ ਗੁੜ ਖਾਵਾਂ ਬੇਲ ਵਧਾਵਾਂ ਮੂਲੀ ਪੱਤਰਾ ਪੱਤਰਾਂ ਵਾਲੇ ਘੋੜੇ।
ਅੱਕ ਜਾ, ਅੱਕ ਜਾ।
ਖੇਡਦੇ ਹੁੰਦੇ ਸੀ, ਅੱਜ ਇਹਨੇ ਯਾਦ ਕਰਾਤੀ ਅਮਾਨਤ ਨੇ ਤੇ ਕਹਿੰਦੀ ਮਾਮੀ ਜੀ ਉਹ ਖੇਡ ਖੇਡੋ। ਸਕੂਲ 'ਚ ਖੇਡਦੇ ਹੁੰਦੇ ਤੁਸੀਂ ਕਿ ਘਰੇ ਦਾਦੀ ਕੋਲ ਖੇਡਦੇ ਹੁੰਦੇ ਸੀ?
ਹਾਂ, ਦਾਦੀ ਕੋਲੇ।
ਦਾਦੀ ਕੋਲ। ਇੰਗਣ ਮਿੰਗਣ ਤਲੀ ਤਲਿੰਗਣ ਤਾਰਾ ਪੀਰਾ ਡੱਕ, ਲੁਕੋ ਲਿਆ ਹੋ ਹੋਣਾ ਦਿੱਤਾ ਹੋ।
ਦੂਸਰਾ ਹੱਥ ਵੀ ਰੱਖ।
ਤਾਰਾ ਪੀਰਾ ਡੱਕਰਾ ਗੁੜ ਖਾਵਾਂ ਵੇਲ ਬਦਾਮਾਂ ਮੂਲੀ ਪੱਤਰਾ ਪੱਤਰਾ ਵਾਲੇ ਆਏ, ਹੱਥ ਕਤਾੜੀ ਪੈਰ ਕਤਾੜੀ ਨਿਕਲ ਬਾਲਿਆ ਤੇਰੀ ਬਾਰੀ। ਚੱਕ ਬਈ। ਹੁਣ ਇਹ ਬਚਪਨ ਦੀਆਂ ਖੇਡਾਂ ਨੇ ਜੀ, ਆਪਾਂ ਹੀ ਖੇਡਦੇ ਹੁੰਦੇ। ਹੁਣ ਤਾਂ ਬੱਚੇ ਮੋਬਾਈਲ ਤੇ ਲੱਗ ਜਾਂਦੇ ਨੇ ਹਨਾ, ਕੋਈ ਜਾ ਜਾ ਬਸ ਅੱਡੋ ਅੱਡ ਮੋਬਾਈਲ ਫੜ ਕੇ ਕੰਬਲਾਂ 'ਚ ਲੁੱਕ ਕੇ ਮੋਬਾਈਲ ਦੇਖੀ ਜਾਂਦੇ ਨੇ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਆਪਾਂ ਆ ਗਿਆ ਆਪਣੇ ਮੰਜਿਆਂ ਤੇ ਬਿਸਤਰੇ ਵਿਛਾਉਣੇ, ਅੱਧ ਪਚੱਧ ਵਿਛਾਏ ਹੋਏ ਨੇ, ਇੱਕ ਦੋ ਕੰਬਲ ਘੱਟ ਨੇ। ਸੁਖਮਨ ਤੇ ਆਪਣੀ ਪ੍ਰਭਲੀਨ ਲੈਣ ਗਈਆਂ ਹੋਈਆਂ ਨੇ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ ਐਂਡ। ਅਮਾਨਤ ਸੌਂ ਗਈ ਹੈ, ਰੋਟੀ ਖਾ ਲਈ ਤੇ ਦਵਾਈ ਲੈ ਲਈ, ਇਹਨੂੰ ਥੋੜਾ ਜਿਹਾ ਬੁਖਾਰ ਹੋਇਆ ਪਿਆ, ਦਵਾਈ ਦਿੱਤੀ ਹੈਗੀ। ਤੇ ਅਤੇ ਆਪਣਾ ਪ੍ਰਭਲੀਨ ਬਹੁਤ ਧਿਆਨ ਰੱਖਦੀ ਹੈ ਇਹਦਾ ਤੇ ਦਵਾਈ ਗੌਰ ਨਾਲ, ਸਾਨੂੰ ਤਾਂ ਇਹ ਪਤਾ ਨਹੀਂ ਸੀ ਵੀ ਕਿਵੇਂ ਦਵਾਈ ਦਿੱਤੀ, ਆਪੇ ਵਿਚਾਰੀ ਨੇ ਦਵਾਈ ਦਿੱਤੀ ਹੈਗੀ। ਤੇ ਰੋਟੀ ਵੀ ਖਾ ਲਈ, ਪੈ ਜਾਂਦੇ ਪੁੱਤੇ ਨੂੰ ਨਸ਼ਾ ਹੋਇਆ ਆ ਗਿਆ ਦਵਾਈ ਦਾ, ਕਿਹੜਾ ਤਾਂ ਜਵਾਕ ਨੂੰ ਦਵਾਈ ਦਾ ਹਨਾ ਨਸ਼ਾ ਹੁੰਦਾ ਹੀ ਹੈਗਾ।
ਸੌ ਸੌ।
ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਇੱਧਰ ਦੇਖੋ ਭੈਣ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।